ਗੀਤ ਲੈ ਕੇ ਤੁਹਾਡੇ ਨਾਲ ਗੀਤ ਦੀ ਸਾਂਝ ਪਾਵੇ Jaskran kot guru. ਇਸ ਤੋਂ ਬਾਅਦ ਹੇਮੰਤ ਤਿਆਰ ਰਵੇ। Jaskran kot guru.
ਸਤਿਕਾਰਯੋਗ ਸਾਥੀਓ, ਮੈਂ ਤੁਹਾਡੇ ਅੱਗੇ ਆਪਣਾ ਗੀਤ ਮੈਨੂੰ ਗਾਉਣਾ ਨਹੀਂ ਆਉਂਦਾ, ਮੈਂ ਬੋਲ ਕੇ ਤੁਹਾਨੂੰ ਸੁਣਾਵਾਂਗਾ। ਪਿੰਡਾਂ ਵਿੱਚੋਂ ਹੋ ਕੇ ਜਾਂਦਾ ਰਸਤਾ ਸੁਰਖ ਸਵੇਰਾਂ ਦਾ, ਆਓ ਰਲ ਕੇ ਅੰਤ ਕਰ ਦਈਏ ਜ਼ਿੰਦਗੀਆਂ ਚੋਂ ਹਨੇਰਾਂ ਦਾ। ਪਿੰਡਾਂ ਵਿੱਚੋਂ ਹੋ ਕੇ ਜਾਂਦਾ ਰਸਤਾ ਸੁਰਖ ਸਵੇਰਾਂ ਦਾ। ਵੇਖ ਸਕੋ ਤਾਂ ਵੇਖੋ ਬੇਬੇ ਪੂਰੇ 17 ਸਾਲਾਂ ਦੀ, ਵੇਖ ਸਕੋ ਤਾਂ ਵੇਖੋ ਬੇਬੇ ਪੂਰੇ 17 ਸਾਲਾਂ ਦੀ, ਮਨਰੇਗਾ ਤੋਂ ਮੰਗੇ ਮੁਕਤੀ ਆਪਣੇ ਮੰਦੜੇ ਹਾਲਾਂ ਦੀ। ਹਾਲੇ ਤੱਕ ਉਹ ਸਮਝ ਸਕੀ ਨਾ ਢਾਂਚਾ ਤੇਰਾ ਮੇਰਾ ਦਾ। ਪਿੰਡਾਂ ਵਿੱਚੋਂ ਹੋ ਕੇ ਜਾਂਦਾ ਰਸਤਾ ਸੁਰਖ ਸਵੇਰਾਂ ਦਾ, ਆਓ ਰਲ ਕੇ ਅੰਤ ਕਰ ਦਈਏ ਜ਼ਿੰਦਗੀਆਂ ਚੋਂ ਹਨੇਰਾਂ ਦਾ। ਖੇਤ ਹੀ ਜਿਸ ਨੂੰ ਸਾਂਭ ਸਕੇ ਨਾ, ਇੱਕ ਨੰਬਰ ਦਾ ਹਾਲੀ ਸੀ। ਉਹ ਬੈਠਾ ਮੇਰੇ ਪਿਓ ਵਰਗਾ ਜੋ ਸਰਪੰਚਾਂ ਦਾ ਪਾਲੀ ਸੀ। ਮੇਲੇ ਦਾ ਵਣਜਾਰਾ ਬਣ ਗਿਆ, ਮੇਲੇ ਦਾ ਵਣਜਾਰਾ ਬਣ ਗਿਆ, ਰਾਖਾ ਪੇਂਦੂ ਬੇਰਾਂ ਦਾ। ਪਿੰਡਾਂ ਵਿੱਚੋਂ ਹੋ ਕੇ ਜਾਂਦਾ ਰਸਤਾ ਸੁਰਖ ਸਵੇਰਾਂ ਦਾ। ਸੱਤੇ ਕਿੱਲੇ ਸਿਤਮ ਹੋ ਗਏ, ਸਿਰ ਤੇ ਸੱਤ ਕਿਰਾਏ ਦੀ। ਸੱਤੇ ਕਿੱਲੇ ਸਿਤਮ ਹੋ ਗਏ, ਸਿਰ ਤੇ ਸੱਤ ਕਿਰਾਏ ਦੀ। ਆਓ ਜੋ ਚਿੱਟੀ ਚੁੰਨੀ ਵਾਲੀ ਵਿਧਵਾ ਜਾਗਰ ਤਾਏ ਦੀ। ਦੁੱਖਾਂ ਵਾਂਗੂ ਹਰ ਦਿਨ ਵਾਧਾ ਕਰਜ਼ਾ ਲੈਤਾ ਕੇਰਾਂ ਦਾ। ਪਿੰਡਾਂ ਵਿੱਚੋਂ ਹੋ ਕੇ ਜਾਂਦਾ ਰਸਤਾ ਸੁਰਖ ਸਵੇਰਾਂ ਦਾ। ਪੜ੍ਹ ਲਿਖ ਕੇ ਸ਼ਹਿਜ਼ਾਦਿਆਂ ਵਰਗੀ ਜ਼ਿੰਦਗੀ ਜਿਉਣਾ ਚਾਹੁੰਦੇ ਸੀ, ਪੜ੍ਹ ਲਿਖ ਕੇ ਸ਼ਹਿਜ਼ਾਦਿਆਂ ਵਰਗੀ ਜ਼ਿੰਦਗੀ ਜਿਉਣਾ ਚਾਹੁੰਦੇ ਸੀ। ਆਓ ਜੋ ਠੇਕੇ ਉੱਤੇ ਬੈਠੇ ਕਾਹਨੂੰ ਆਉਣਾ ਚਾਹੁੰਦੇ ਸੀ। ਸਮਝ ਨਹੀਂ ਆਉਂਦੀ ਕਿੱਥੇ ਕੱਢੀਏ ਦਿਲਾਂ 'ਚ ਗੁੱਸਾ ਢੇਰਾਂ ਦਾ। ਪਿੰਡਾਂ ਵਿੱਚੋਂ ਹੋ ਕੇ ਜਾਂਦਾ ਰਸਤਾ ਸੁਰਖ ਸਵੇਰਾਂ ਦਾ, ਆਓ ਰਲ ਕੇ ਅੰਤ ਕਰ ਦਈਏ ਜ਼ਿੰਦਗੀਆਂ ਚੋਂ ਹਨੇਰਾਂ ਦਾ। ਨੀਲੇ ਪੀਲੇ ਸਾਰੇ ਕਾਰਡ ਸੱਥਾਂ ਵਿੱਚ ਮਚਾਉਣੇ ਆ, ਨੀਲੇ ਪੀਲੇ ਸਾਰੇ ਕਾਰਡ ਸੱਥਾਂ ਵਿੱਚ ਮਚਾਉਣੇ ਆ। ਛੇਤੀ ਸਮਾਂ ਸੁਲੱਖਣਾ ਆਉਣਾ, ਲੋਕਾਂ ਨਾਅਰੇ ਲਾਉਣੇ ਆ। ਸਾਨੂੰ ਸਾਡੀ ਦੇ ਦਿਓ ਪੈਲੀ, ਸਾਨੂੰ ਸਾਡੀ ਦੇ ਦਿਓ ਪੈਲੀ, ਸਬਰ ਹੈ ਬੜੀਆਂ ਦੇਰਾਂ ਦਾ। ਪਿੰਡਾਂ ਵਿੱਚੋਂ ਹੋ ਕੇ ਜਾਂਦਾ ਰਸਤਾ ਸੁਰਖ ਸਵੇਰਾਂ ਦਾ। ਆਓ ਰਲ ਕੇ ਅੰਤ ਕਰ ਦਈਏ ਜ਼ਿੰਦਗੀਆਂ ਚੋਂ ਹਨੇਰਾਂ ਦਾ, ਜ਼ਿੰਦਗੀਆਂ ਚੋਂ ਹਨੇਰਾਂ ਦਾ। ਧੰਨਵਾਦ।